ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜੋ ਅੱਜ ਦਾ ਆਪਣਾ ਟੌਪਿਕ ਆ, ਉਹ ਥੋੜੀ ਬੁਰੀ ਖਬਰ ਵੀ ਆ ਕਿ ਜੋ ਟੈਟ ਦੇ ਵਿੱਚੋਂ 82 marks ਐਸਸੀ ਤੇ ਐਸਟੀ ਲੈ ਕੇ ਆਉਂਦੇ ਆ, ਉਹ ਹੁਣ ਫੇਲ ਮੰਨੇ ਜਾਣਗੇ ਕਈ ਸਟੇਟਸ ਦੇ ਵਿੱਚ। ਤੇ ਜੇ ਤੁਹਾਡੇ ਵੀ 82 marks ਨੇ, ਕੀ ਤੁਸੀਂ PSTET clear ਮੰਨੇ ਜਾਓਗੇ ਜਾਂ ਨਹੀਂ? ਤਾਂ ਜੇ ਨਹੀਂ, ਤਾਂ ਹੁਣ ਕਿੰਨੇ marks ਚਾਹੀਦੇ ਨੇ ਆਪਾਂ ਨੂੰ PSTET ਪਾਸ ਹੋਣ ਲਈ? ਇਹਦੇ ਬਾਰੇ ਅੱਜ ਗੱਲ ਕਰਾਂਗੇ ਆਪਾਂ ਇਸ ਵੀਡੀਓ 'ਚ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੇ ਇਹ ਵੀਡੀਓ ਦਾ ਬਹੁਤ ਜ਼ਿਆਦਾ ਇੰਪੈਕਟ ਪੈਣਾਗਾ ਤੁਹਾਡੇ ਆਉਣ ਵਾਲੇ ਫਿਊਚਰ ਦੇ ਉੱਤੇ ਵੀ। ਇਸ ਲਈ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਅਸਲ ਦੇ ਵਿੱਚ ਗੱਲ ਕੀ ਹੋਈ ਆ, ਕਈ ਸਟੇਟਸ ਦੇ ਵਿੱਚ ਉਹਨਾਂ ਨੇ 82 marks ਵਾਲੇ ਬੱਚੇ ਨੇ ਜੋ ਉਹਨਾਂ ਨੂੰ ਫੇਲ ਕਿਉਂ ਮੰਨਿਆ, ਜੋ ਰਿਜ਼ਰਵ ਕੈਟਾਗਰੀ ਚ ਨੇ, ਐਸਸੀ ਐਸਟੀ ਨਾਲ ਸੰਬੰਧ ਰੱਖਦੇ ਆ ਜਾਂ ਜਿੱਦਾਂ ਲੜਕੀਆਂ ਹੋ ਗਈਆਂ ਜਾਂ ਓਬੀਸੀ ਨੇ, ਇਹਦਾ ਕੀ ਇਸ਼ੂ ਆ? ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ PSTET ਵਿੱਚੋਂ ਪਾਸ ਮੰਨਿਆ ਕਿਹਨੂੰ ਜਾਂਦਾ। ਇਹ ਡੇਢ ਸੌ marks ਦੇ ਵਿੱਚੋਂ ਜੇ ਜਨਰਲ ਕੈਟਾਗਰੀ ਹੈ ਕੋਈ, ਉਹਨੂੰ ਸੱਠ ਪਰਸੈਂਟ marks ਚਾਹੀਦੇ ਹੁੰਦੇ ਆ ਤੇ ਉਹ ਨੱਬੇ marks ਬਣਦੇ ਡੇਢ ਸੌ ਦੇ ਵਿੱਚੋਂ ਤੇ ਉਹਨੂੰ ਪਾਸ ਮੰਨਿਆ ਜਾਂਦਾ। ਤੇ ਜੋ ਕੈਟਾਗਰੀ ਨਾਲ ਕਿਸੇ ਨਾਲ ਸੰਬੰਧ ਰੱਖਦਾ, ਜੋ ਰਿਜ਼ਰਵ ਹੁੰਦੀ ਆ, ਉਹਦੇ ਲਈ ਸਾਨੂੰ ਪਚਵੰਜਾ ਪਰਸੈਂਟ ਚਾਹੀਦਾ ਹੁੰਦਾ ਇੱਕ ਸੌ ਪੰਜਾਹ ਦਾ, ਜੋ ਕਿ ਬਣਦਾ 82 ਪੁਆਇੰਟ ਪੰਜ। ਤੇ ਹੁਣੀ ਬਿਹਾਰ ਦੇ ਵਿੱਚ ਇਹ ਕੇਸ ਦੇਖਿਆ ਗਿਆ ਸੀ ਕਿ ਬਿਹਾਰ ਵਾਲਿਆਂ ਨੇ ਕਿਹਾ, ਬੀਪੀਐਸਸੀ ਜਦੋਂ ਟਰੀ ਹੋਇਆ ਉਹਨਾਂ ਦਾ, ਕਿ ਜੋ ਬਿਆਸੀ ਪੁਆਇੰਟ ਪੰਜ ਆ ਉਹਨੂੰ ਅਸੀਂ 82 ਦੇ ਨੇੜੇ ਨਹੀਂ ਮੰਨਾਂਗੇ, ਇਹਨੂੰ ਅਸੀਂ ਤਿਰਾਸੀ ਮੰਨਾਂਗੇ, ਕਿ ਤਿਰਾਸੀ ਵਾਲਾ ਪਾਸ ਮੰਨਾਂਗੇ। ਪਰ ਇਹ ਗੱਲ ਬਿਲਕੁਲ ਉਹਨਾਂ ਦੀ ਗਲਤ ਸੀ ਤੇ ਬਾਅਦ ਵਿੱਚ ਕੋਰਟ ਕੇਸ ਵੀ ਹੋਏ ਇਸ ਗੱਲ ਦੇ ਉੱਤੇ, ਤੇ ਉਹ ਤੋਂ ਬਾਅਦ ਉਹਨਾਂ ਨੂੰ ਮੰਨਣਾ ਪਿਆ ਕਿ ਅਸੀਂ 82 marks ਵਾਲਾ ਹੀ ਪਾਸ ਲਵਾਂਗੇ। ਪਰ ਅਸਲ ਦੇ ਵਿੱਚ ਗੱਲ ਇਹ ਤਾਂ ਆਉਂਦੀ ਹੈ ਕਿਉਂਕਿ ਜੋ ਪਚਵੰਜਾ ਪਰਸੈਂਟ ਉਹ 82 ਪੁਆਇੰਟ ਪੰਜ ਆ ਤੇ ਪੁਆਇੰਟਾਂ ਦੇ ਵਿੱਚ ਤਾਂ PSTET ਵਿੱਚ ਨੰਬਰ ਆ ਹੀ ਨਹੀਂ ਸਕਦੇ, ਇਸ ਲਈ ਜੋ 82 marks ਵਾਲਾ ਉਹ ਪਾਸ ਮੰਨ ਲਿਆ ਜਾਂਦਾ ਹੈ। ਤੇ ਪਰ ਹੁਣ ਕਈ ਸਟੇਟਸ ਨੇ ਜੋ ਉਹ ਬੱਚਿਆਂ ਦੇ ਫਿਊਚਰ ਨਾਲ ਇੱਕ ਤਰ੍ਹਾਂ ਦਾ ਖਿਲਵਾੜ ਵੀ ਕਰ ਰਹੀਆਂ ਨੇ, ਅੱਸੀ ਜਦੋਂ ਦੋ ਵਾਲੇ ਨੂੰ ਫੇਲ ਕਰ ਦਿੰਦੀਆਂ ਨੇ, ਜਦ ਕਿ ਉਹ ਰਿਜ਼ਰਵ ਕੈਟਾਗਰੀ ਨਾਲ ਵੀ ਸੰਬੰਧ ਰੱਖਦਾ ਗਾ। ਇਸ ਲਈ ਜੋ PSTET ਵਾਲੇ ਨੇਗੇ, ਉਹ 82 ਜੇ ਪੰਜਾਬ ਦੇ ਵਿੱਚੋਂ ਆਇਆ ਤਾਂ ਤੁਹਾਨੂੰ ਹਜੇ ਕੋਈ ਮਤਲਬ ਖਤਰਾ ਨਹੀਂ ਤੇ ਤੁਹਾਨੂੰ ਹਜੇ ਕੋਈ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਹਜੇ ਪੰਜਾਬ ਦੇ ਵਿੱਚ ਅਜਿਹਾ ਕੋਈ ਉਹ ਨਹੀਂ ਆਇਆ। ਪਰ ਤੁਹਾਨੂੰ ਸਤਰਕ ਰਹਿਣ ਦੀ ਲੋੜ ਆ ਤੇ ਮਤਲਬ ਆਪਣਾ ਦਿਮਾਗ ਖੁੱਲ੍ਹਾ ਰੱਖਿਓ ਕਿ ਸਰਕਾਰ ਕਿੱਦਾਂ ਕੰਮ ਕਰਦੀ ਹੈਗੀ, ਤੇ ਜੇ ਕੋਈ ਅਜਿਹੀ ਗੱਲ ਆਉਂਦੀ ਆ, ਆਪਾਂ ਹਮੇਸ਼ਾ ਤੁਹਾਡੇ ਨਾਲ ਖੜੇ ਆ ਤੇ ਤੁਹਾਨੂੰ ਕਦੇ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ। ਆਪਾਂ ਹਮੇਸ਼ਾ ਤੁਹਾਡਾ ਸਾਥ ਦਿੰਦੇ ਰਹਾਂਗੇ। ਪੰਜਾਬ ਦੇ ਵਿੱਚ ਜੋ ਬਿਆਸੀ ਵਾਲਾ ਉਹ ਪਾਸ ਮੰਨਿਆ ਜਾਊਗਾ, ਪਰ ਜਿੱਦਾਂ ਬਿਹਾਰ ਦੇ ਵਿੱਚ ਇੱਕ ਤਰ੍ਹਾਂ ਦਾ ਇਹ ਧੱਕਾ ਹੋ ਰਿਹਾ ਸੀਗਾ, ਉਹ ਕੋਰਟ ਕੇਸ ਵਗੈਰਾ ਹੋ ਕੇ ਐਸਸੀ, ਐਸਟੀ, ਓਬੀਸੀ ਤੇ ਜੋ ਵੂਮੈਨ ਨਾਲ ਹੋ ਰਿਹਾ ਸੀਗਾ, ਉਹਨਾਂ ਨੇ ਆਪਣਾ ਜੋ ਕੋਰਟ ਕੇਸ ਕਰਕੇ ਆਪਦਾ ਨਿਆਂ ਲਿਆ। ਪਰ ਆਪਾਂ ਇਦਾਂ ਪੰਜਾਬ ਦੇ ਵਿੱਚ ਨਹੀਂ ਹੋਣ ਦੇਵਾਂਗੇ ਤੇ ਸੀਟੈਟ ਦੇ ਵਿੱਚ ਵੀ ਇਦਾਂ ਨਹੀਂ ਹੋਊਗਾ। ਤੇ ਆਉਣ ਵਾਲੇ ਫਿਊਚਰ ਦੇ ਵਿੱਚ ਤੁਸੀਂ ਬਿਲਕੁਲ ਸਤਰਕ ਰਹਿਣਾਗਾ ਇਦਾਂ ਦੀ ਜੇ ਕੋਈ ਵੀ ਹਰਕਤ ਕੀਤੀ ਜਾਂਦੀ ਹੈ ਸਰਕਾਰ ਦੇ ਦੁਆਰਾ। ਤੇ ਅਗਲੀ ਵਾਰ ਮਿਲਾਂਗੇ ਇਦਾਂ ਦੀ ਇਨਫੋਰਮੇਟਿਵ ਵੀਡੀਓ ਦੇ ਨਾਲ। ਤੁਸੀਂ ਆਪਣੇ ਹੱਕਾਂ ਪ੍ਰਤੀ ਸੁਚੇਤ ਰਹੋ, ਸਤਰਕ ਰਹੋ ਤੇ ਇਸ ਸਮੇਂ ਤਾਂ ਹਜੇ ਘਬਰਾਉਣ ਦੀ ਕੋਈ ਲੋੜ ਨਹੀਂ। ਤੇ ਅੱਗੇ ਆਪਾਂ ਮਿਲਾਂਗੇ ਅਜਿਹੀ ਇਨਫੋਰਮੇਟਿਵ ਵੀਡੀਓ ਦੇ ਨਾਲ। ਜੇਕਰ ਵੀਡੀਓ ਪਸੰਦ ਆਈ ਆ ਤਾਂ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ ਆਪਣੇ ਭੈਣ ਭਰਾ ਦੇ ਨਾਲ। ਤੇ ਇੱਥੇ ਇੱਕ ਇਨਫੋਰਮੇਸ਼ਨ ਦੇ ਦਾਂ ਕਿ ਆਪਣੇ ਜੋ ਪੰਜਾਬ ਪੁਲਿਸ ਦਾ ਬੈਚ ਆ, ਉਹ ਪੰਦਰਾਂ ਤਰੀਕ ਤੋਂ ਸ਼ੁਰੂ ਹੋ ਰਿਹਾ ਹੈਗਾ, ਜੋ ਕਿ ਬਿਲਕੁਲ ਫ੍ਰੀ ਆ। ਤੇ ਜੋ ਸੀ ਟੈਟ ਵਾਲੇ ਵਿਦਿਆਰਥੀ ਨੇ ਉਹਦਾ ਵਾਸਤੇ PSTET ਵਾਲੇ ਵੀ ਇਹਦੇ ਨਾਲ ਜੋ ਪ੍ਰੈਪਰੇਸ਼ਨ ਕਰ ਸਕਦੇ ਨੇਗੇ, ਤੇ ਉਹਨਾਂ ਵਾਸਤੇ ਵੀ ਜੋ ਬੈਚ ਆ ਉਹ ਵੀਹ ਤਰੀਕ ਤੋਂ ਸ਼ੁਰੂ ਹੋ ਰਿਹਾ ਪੈਡਾਗੋਜੀ ਦਾ। ਸੋ ਜੁੜੇ ਰਹੋ, ਆਪਣੇ ਭੈਣ ਭਰਾਵਾਂ ਨੂੰ ਜਰੂਰ ਦੱਸਿਓ ਜਿਨ੍ਹਾਂ ਨੇ ਤਿਆਰੀ ਕਰਨੀ ਆ ਕਿ ਬਿਲਕੁਲ ਫ੍ਰੀ ਤਿਆਰੀ ਆ ਤੇ ਬਿਲਕੁਲ ਕੁਆਲਿਟੀ ਬਿਲਕੁਲ ਹਾਈ ਹੋਊਗੀ, ਤੇ ਸਾਡਾ ਵਾਅਦਾ ਗਾ ਕਿ ਤੁਸੀਂ ਜੋ ਪੇਪਰ ਆ ਜ਼ਰੂਰ ਕੁਆਲੀਫਾਈ ਕਰੋਗੇ। ਆਪਣੇ ਹੱਕਾਂ ਪ੍ਰਤੀ ਸੁਚੇਤ ਜ਼ਰੂਰ ਰਹੋ। ਅਗਲੀ ਵਾਰ ਮਿਲਾਂਗੇ ਇਦਾਂ ਦੀ ਇਨਫੋਰਮੇਟਿਵ ਵੀਡੀਓ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿਉਂਕਿ ਬਹੁਤ ਜ਼ਿਆਦਾ ਵਧੀਆ ਕੰਟੈਂਟ ਆਪਾਂ ਚੈਨਲ ਤੇ ਲੈ ਕੇ ਆ ਰਹੇ ਹਾਂ, ਤੇ ਲਾਈਕ ਕਰਨਾ ਵੀਡੀਓ ਨੂੰ ਬਿਲਕੁਲ ਨਾ ਭੁੱਲਿਓ। ਅਗਲੀ ਵਾਰ ਮਿਲਾਂਗੇ ਇਦਾਂ ਦੀ ਇਨਫੋਰਮੇਟਿਵ ਵੀਡੀਓ ਨਾਲ, ਉਦੋਂ ਤੱਕ ਤੁਸੀਂ ਦੇਖਦੇ ਰਹੋ Varinder Singh channel. Thank you, ਧੰਨਵਾਦ।